ਉਹ ਖੜ ਤੇਰੀ ਵੱਡੇ ਦੀ, ਤੂੰ ਮੈਨੂੰ ਘੇਰਦਾ।
ਇੱਕ ਹਜ਼ਾਰ।
ਲਓ ਬਈ ਮਿੱਤਰੋ, ਆਪਾਂ ਮੰਡੀ 'ਚ ਆ ਗਏ ਆ ਤੇ ਇੱਥੇ ਵੇਹਣੇ ਬਲੌਗ ਬਲੂਗ ਬਣਾਉਂਦੇ ਆ ਇੱਕ ਅੱਧਾ, ਤੇ ਕੇਵਲ ਫੜ ਲਿਆ ਆਪਾਂ ਇੱਥੇ, ਕੇਵਲ ਨੂੰ ਫੜ ਲਿਆ। ਕੇਵਲ ਪਤਾ ਨਹੀਂ ਕੀ ਲਈ ਜਾਂਦਾ ਤੇ ਦੇਖਦੇ ਆ ਕੇਵਲ ਕੀ ਲਈ ਜਾਂਦਾ ਯਾਰ। ਕੇਵਲ ਕੀ ਲਈ ਜਾਂਦਾ ਯਾਰ ਤੂੰ?
ਮਟਰ ਲੈਣਾ ਬਾਈ।
ਕੇਵਲ ਰੋਜ਼ ਸਬਜ਼ੀ ਇੱਥੋਂ ਲੈ ਕੇ ਆਂਦਾ ਨਾ। ਕੀ ਰੇਟ ਆ ਬਾਈ ਮਟਰ ਆ?
ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ ਬਾਈ।
ਤੀਹ ਰੁਪਏ ਕਿਲੋ ਮਟਰ।
ਪੰਜਾਹ ਪੰਜਾਹ ਮੰਗਦੇ ਪਾਓ। ਬਾਈ ਪਿਆਜ਼ ਕੀ ਰੇਟ ਆ? ਇੱਕ ਸੌ ਤੀਹ ਦੀ ਪੰਜ ਕਿਲੋ।
ਮਟਰ ਦਾ ਰੇਟ ਅੱਜ ਬਾਈ ਕਰੀ ਬੈਠੇ ਤੀਹ ਰੁਪਏ ਸਿਰਾ। ਹੁਣ ਮਟਰ ਮੁੱਕ ਜਾਣੇ ਆ ਬਸ, ਮਟਰ ਗਏ ਬਸ, ਹੁਣ ਕਿਹੜੇ ਮਟਰ ਰਹਿ ਗਏ? ਆ ਬੰਦੇ ਨੂੰ ਫੜਦੇ ਆ, ਇਹ ਬੰਦਾ ਕਹਿੰਦੇ ਯਾਰ ਨਾ ਰੇਟ ਵੱਧ ਲਾਉਂਦਾ। ਤੇਰੀ ਯਾਰ ਇੱਕ ਖਬਰ ਹੈ, ਤੂੰ ਇਹ ਰੇਟ ਵੱਧ ਲਾਉਂਦਾ ਬਾਕੀਆਂ ਨਾਲੋਂ, ਕੀ ਚੱਕਰ ਆ?
ਮੇਰੀ ਗੱਲ ਸੁਣ, ਆਪਣਾ ਅੰਗੂਰ ਹੋ ਗਿਆ ਹੁਣ ਇੱਕ ਸੌ ਵੀਹ ਰੁਪਏ ਕਿਲੋ।
ਠੀਕ ਆ।
ਠੀਕ ਹੈ ਜੀ। ਪਪੀਤਾ ਹੋ ਗਿਆ ਪੰਜਾਹ ਪੰਜਾਹ ਸੱਠ ਰੁਪਏ।
ਠੀਕ ਆ।
ਮਤੀਰਾ ਚਾਲੀ ਹੈ, ਕੇਲਾ ਪੰਜਾਹ ਰੁਪਏ ਕਿਲੋ ਹੈ ਬਸ।
ਠੀਕ ਆ। ਤੇ ਤੂੰ ਤੇਰਾ ਕੀ ਰੇਟ ਆ?
ਮੇਰਾ ਹੀ ਰੇਟ ਦੱਸਿਆ ਆਪਣਾ।
ਠੀਕ ਆ।
ਨੂੰ ਸੱਤਰ ਰੁਪਏ ਕਿਲੋ, ਸੌ ਕਾ ਡੇਢ ਕਿਲੋ ਕਿੰਨੂ ਹੋ ਗਿਆ।
ਸਿਰ ਤਾਂ ਕਾਇਮ ਆ ਕਿ ਮੈਨੂੰ ਵਹਿਮ ਆ?
ਵਧੀਆ।
ਤੂੰ ਤਾਂ ਕਾਪਾ ਹੀ ਪਤੰਦਰਾ ਦੂਜਾ ਰੱਖੀ ਬੈਠਾ ਮੀਟ ਵਾਲਾ, ਕੰਮ ਤੇਰਾ ਸਬਜ਼ੀ ਦਾ ਹੈ।
ਉਹ ਸੇਫਟੀ ਜ਼ਰੂਰੀ ਹੈ ਜੀ, ਸੇਫਟੀ ਜ਼ਰੂਰੀ ਹੈ। ਆ ਨਾਰੀਅਲ ਉੱਡਣ ਵਾਸਤੇ ਹੈਗਾ।
ਅੱਛਾ, ਨਾਰੀਅਲ ਕੱਟਣਾ। ਮੈਂ ਤਾਂ ਕਿਹਾ ਕਿਤੇ ਵੀ ਕਈ ਵਾਰੀ ਬੰਦੇ ਮੁੰਦੇ ਪੈ ਜਾਂਦੇ।
ਹਾਂ, ਨਾਰੀਅਲ ਨਹੀਂ ਨਹੀਂ, ਉਹ ਨਾਰੀਅਲ ਪਾਣੀ ਕੱਟਣਾ ਪੈਂਦਾ।
ਉਹ ਖੜ ਤੇਰੀ ਵੱਡੇ ਦੀ, ਤੂੰ ਮੈਨੂੰ ਘੇਰਦਾ ਕਹਿੰਦੇ ਹੈਂ।
ਇੱਕ ਹਜ਼ਾਰ ਪੰਜਾਹ ਰੁਪਏ ਦਾ ਉਹ ਚੌਂਤੀ ਕਿਲੋ ਹੈ।
ਨਹੀਂ, ਇੱਕ ਹਜ਼ਾਰ ਸਾਢੇ ਪਚਾਸ।
ਕੀ ਰੇਟ ਅੰਗੂਰ ਦਾ ਅੱਜ?
ਅੰਗੂਰ ਇੱਕ ਸੌ ਵੀਹ ਰੁਪਏ ਕਿਲੋ,
ਤੇ ਕੇਲਾ?
ਕੇਲਾ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ,
ਕੇਲਾ ਕੇਲਾ ਪੰਜਾਹ, ਪਪੀਤਾ
ਪਪੀਤਾ ਹੀ ਪੰਜਾਹ ਰੁਪਏ ਕਿਲੋ,
ਪੰਜਾਹ ਪੰਜਾਹ। ਹੋਰ ਕੀ ਆਪਣੇ ਕੋਲੇ? ਆਹ ਅਨਾਰ ਕਿਵੇਂ ਆ?
ਅਨਾਰ ਇੱਕ ਸੌ ਵੀਹ ਰੁਪਏ ਕਿਲੋ ਵੇਚਿਆ ਸੀ।
ਤੇਰੇ ਕੋਲ ਕਿਲੋ ਲੱਗਦੇ ਨਹੀਂ ਮੈਨੂੰ।
ਨਹੀਂ, ਕਿਲੋ ਬਣਾ ਵਿਕ ਗਿਆ ਵੀ ਔਰ ਆਊਗਾ ਅਨਾਰ।
ਠੀਕ ਆ। ਆ ਜਾਓ ਬਈ, ਇੱਧਰੋਂ ਆਪਾਂ ਕਿੰਨੂ ਤੋਂ ਸ਼ੁਰੂ ਕਰਦੇ ਆ। ਕਿੰਨੂ ਦਾ ਰੇਟ ਕਿੰਨਾ ਕਰਤਾ ਬਾਈ ਅੱਜ ਇਹਨਾਂ ਨੇ ਮੁੰਡਿਆਂ ਨੇ। ਬਾਈ ਕੀ ਹਾਲ ਆ? ਕਿੰਨੂ ਦਾ ਰੇਟ ਕੀ ਹੈ ਬਾਈ ਅੱਜ?
ਕਿੰਨੂ ਦਾ ਰੇਟ ਵੀਰੇ ਵੀਹ ਰੁਪਏ ਹੈ।
ਵੀਹ ਰੁਪਈਏ ਕਿਲੋ। ਠੀਕ ਆ ਬਾਈ। ਇਹ ਕਿੰਨੇ ਕਿਲੋ ਦਾ ਸੀ ਦੱਸਿਆ ਰੇਟ? ਪੱਚੀ ਕਿਲੋ ਦਾ। ਠੀਕ ਆ ਬਾਈ, ਓਕੇ ਜੀ। ਅੱਜ ਬਾਈ ਵੀਹ ਰੁਪਈਏ, ਥੋੜਾ ਘਟ ਗਿਆ ਰੇਟ ਦਾ। ਕਿੰਨੂ ਦਾ ਰੇਟ ਬਾਈ ਹੁਣ ਘਟ ਗਿਆ, ਜਾਨੀ ਵੀਹ ਰੁਪਈਏ ਕਿਲੋ ਕਿੰਨੂ ਦਾ ਰੇਟ ਆ। ਤਾਂ ਮੈਨੂੰ ਲੱਗਦਾ ਦਸ ਦਸ ਰੁਪਈਏ ਹੀ ਹੋਣੇ ਆ ਯਾਰ। ਤੇ ਵੀਹ ਰੁਪਈਏ ਬਾਈ ਅੱਜ ਕਿਲੋ ਕਿੰਨੂ ਦਾ ਰੇਟ ਚੱਲੀ ਜਾਂਦਾ। ਤੇ ਆਹ ਬਾਈ ਨੂੰ ਗੁੱਟੀ ਪਾਈ ਦਾ। ਕੀ ਹਾਲ ਆ ਬਾਈ ਜੀ? ਹੋ ਠੀਕ ਆ? ਕਾਇਮ ਆ ਸਿਹਤਾਂ? ਇਹ ਕਿੰਨੇ ਕਿੰਨੇ ਦੀ ਗੁੱਟੀ ਲਾਈ ਹੈ ਜੀ ਇਹ?
ਇਹ ਪੰਜ ਰੁਪਏ ਗੁੱਟੀ।
ਪੰਜ ਰੁਪਈਏ। ਇਹ ਇਹ ਆ ਗਿਆ ਦੂਜਾ ਹਨਾ ਪਾਲਕ। ਤੇ ਉਹ ਮੂਲੀਆਂ ਆਪ ਕਿਵੇਂ ਲਾਈਆਂ?
ਮੂਲੀ ਹੈਗੀ ਆ ਬਾਰਾਂ ਰੁਪਏ।
ਮੂਲੀ ਲੱਗੀ ਬਾਰਾਂ ਰੁਪਈਏ ਕਿਲੋ। ਤੇ ਗੁੱਟੀ ਕਿੰਨੇ ਹੋਊਗੀ?
ਇਹ ਹੋਊਗੀ ਦਸ ਦਸ ਕਿਲੋ।
ਦਸ ਕਿਲੋ ਦੀ ਹੋਊਗੀ ਆਰਾਮ ਨਾਲ। ਹਾਂ, ਜਾਨੀ ਇੱਕ ਸੌ ਵੀਹ ਦੀ ਗੁੱਟੀ ਬਣੀ। ਠੀਕ ਹੈ, ਚੱਲ ਵਧੀਆ ਚੱਲੀ ਜਾਂਦੇ ਰੇਟ ਹਨਾ।
ਮਟਰ ਦਾ ਕੀ ਰੇਟ ਚੱਲੀ ਜਾਂਦਾ ਬਾਈ ਅੱਜ?
ਰੇਟ ਹੈਗੇ ਆ।
ਇਹਦਾ ਜਿਵੇਂ ਆਹ ਪਿਆ,
ਇਹਦਾ ਬਿਆਲੀ ਰੁਪਏ ਵਿਕਿਆ।
ਇਹਦਾ ਬਿਆਲੀ ਰੁਪਈਏ ਚੱਲੀ ਜਾਂਦਾ ਬਾਈ ਮਟਰ ਦਾ ਰੇਟ। ਕਿਆ ਬਾਤ ਆ।
ਮੈਂ ਕਰਦਾ ਤੈਨੂੰ ਡੇਲੀ।
ਆਹਾ ਲਾਈਕ ਆ ਬਾਈ।
ਮੰਡੀਆਂ ਜਾਣਾ, ਮੋਗੇ ਵੀ ਆਈ ਤੂੰ।
ਠੀਕ ਆ। ਹੋਰ ਬਾਈ ਠੀਕ ਆ ਸੱਤ ਕਿਵੇਂ? ਚਲੋ ਵਧੀਆ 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 ਬਾਈ। ਬਿਆਲੀ ਰੁਪਈਏ ਮਟਰ ਦਾ ਰੇਟ। ਉਹ ਪਰਲਾ ਮਟਰ ਥੋੜਾ ਜਿਹਾ ਲੱਗਦਾ ਹੋਰ ਹਿਸਾਬ ਦਾ, ਉਹਦਾ ਕਿੰਨਾ?
ਉਹ ਪੈਂਤੀ ਰੁਪਏ।
ਉਹ ਪੈਂਤੀ ਰੁਪਈਏ, ਇਹ ਹੈਗਾ ਬਿਆਲੀ ਰੁਪਈਏ। ਇਹ ਜ਼ਿਆਦਾ ਵਧੀਆ ਹੋਊਗਾ ਮਟਰ ਬਾਈ। ਬਾਕੀ ਦੋ ਤਿੰਨ ਰੇਟ ਹੁੰਦੇ ਆ। ਆਪਾਂ ਨੂੰ ਸਬਸਕ੍ਰਾਈਬਰ ਮਿਲ ਗਿਆ ਸੀ ਇੱਕ ਬਾਈ, ਕਹਿੰਦਾ ਮੈਂ ਤੇਰੀਆਂ ਵੀਡੀਓ ਰੋਜ਼ ਲਾਈਕ ਕਰਦਾ। ਧੰਨਵਾਦ ਭਰਾ ਤੇਰਾ ਬਹੁਤ ਬਹੁਤ ਬਾਈ। ਆਜੋ ਅੱਗੇ ਚੱਲੀਏ। ਇਹ ਅਮਰੂਦ ਹੈ, ਅਮਰੂਦ ਆਉਣ ਲੱਗ ਗਿਆ ਹੁਣ ਤਾਂ।
ਹਾਂ, ਅਮਰੂਦ ਪੰਜਾਹ ਰੁਪਏ ਰੇਟ।
ਪੰਜਾਹ ਰੁਪਈਏ ਕਿਲੋ। ਇਹ ਕਿ- ਕਿੰਨਾ ਪੈ ਜਾਂਦਾ ਇਹਦੇ ਚ ਕਰੇਟ ਚ?
ਤੇਈ ਚੌਵੀ ਕਿਲੋ ਹੋ ਤੇਈ ਕਿਲੋ ਹੋ ਜਾਂਦਾ ਜੀ।
ਵੀਹ ਬਾਈ ਕਿਲੋ ਪੈ ਜਾਂਦਾ। ਪੰਜ ਦੂਣੀ ਹਜ਼ਾਰ ਦੇ ਨੇੜੇ ਤੇੜੇ ਬਾਰਾਂ ਕਿੰਨਾ ਬਣ ਗਿਆ? ਹਜ਼ਾਰ ਦੇ ਨੇੜੇ ਤੇੜੇ ਬਣ ਗਿਆ ਬਾਈ ਕਰੇਟ ਜਿਹਨੂੰ ਚਾਹੀਦਾ। ਬਈ ਇਹ ਚੱਪਣ ਟਿੰਡੂ ਦਾ ਕੀ ਰੇਟ ਆ? ਤੀਹ ਬੱਤੀ ਰੁਪਈਏ ਕਿਲੋ। ਠੀਕ ਆ ਬਾਈ, ਚੱਪਣ ਟਿੰਡੂ ਦਾ ਰੇਟ ਮਿੱਤਰੋ ਅੱਜ ਤੀਹ ਬੱਤੀ ਰੁਪਈਏ ਕਿਲੋ ਵਿਕੀ ਜਾਂਦਾ। ਟਮਾਟਰ ਬਾਈ ਕੀ ਰੇਟ ਅੱਜ?
ਟਮਾਟਰ ਵੀਰੇ ਅੱਜ ਵੀਹ ਰੁਪਏ ਕਿਲੋ ਵਿਕੇ।
ਟਮਾਟਰ ਵੀਹ ਰੁਪਈਏ ਕਿਲੋ ਦੇ। ਫੁੱਲ ਗੋਭੀ ਬਾਈ?
ਫੁੱਲ ਗੋਭੀ ਵੀਰੇ ਇਹ ਦੂਜੀ ਬਾਹਰ ਦੀ, ਆਪਣੀ ਲੋਕਲ ਨਹੀਂਗੀ, ਪੰਦਰਾਂ ਰੁਪਏ ਕਿਲੋ।
ਠੀਕ ਆ, ਇਹ ਬਾਹਰ ਦੀ ਆ, ਪੰਦਰਾਂ ਰੁਪਈਏ ਕਿਲੋ ਬਾਈ। ਤੇ ਉਹ ਜਿਵੇਂ ਖੀਰਾ ਪਿਆ,
ਇਹ ਖੀਰਾ ਪੁਸ਼ਕਰ ਦਾ ਵੀਰੇ, ਇਹ ਪੈਂਤੀ ਰੁਪਏ ਕਿਲੋ ਵਿਕਿਆ।
ਇਹ ਕੀ ਰੇਟ ਆ? ਖੀਰਾ ਵਿਕਿਆ ਅੱਜ ਪੈਂਤੀ ਰੁਪਈਏ ਕਿਲੋ। ਠੀਕ।
ਭਿੰਡੀ ਵੀਰੇ ਪੰਜਾਹ ਰੁਪਏ ਕਿਲੋ।
ਪੰਜਾਹ ਰੁਪਈਏ, ਇਹ ਮਹਿੰਗੀ ਆ ਨਾ। ਔਲਾ ਬਾਈ, ਔਲੇ ਦਾ ਲਫਾਫਾ ਕਿੰਨੇ ਦਾ?
ਔਲਾ ਵੀਰੇ ਵੀਹ ਰੁਪਏ ਕਿਲੋ।
ਇਹ ਵੀਹ ਰੁਪਈਏ ਕਿਲੋ। ਕਿੰਨੇ ਕਿਲੋ ਦਾ ਹੁੰਦਾ ਲਫਾਫਾ?
ਇਹ ਹੈਗਾ ਕੋਈ ਬਾਰਾਂ ਪੰਦਰਾਂ ਸੋਲਾਂ ਕਿਲੋ ਦਾ।
ਪੰਦਰਾਂ ਸੋਲਾਂ ਕਿਲੋ ਹੁੰਦਾ, ਵੀਹ ਰੁਪਈਏ ਕਿਲੋ ਔਲਾ ਬਾਈ। ਤੇ ਆਹ ਪਤਾ ਕਰੀਏ ਯਾਰ, ਆਹ ਜਿਹੜੇ ਪਏ ਆ ਇਹਨਾਂ ਦਾ ਰੇਟ ਪਤਾ ਬਾਈ ਕੋ?
ਸ਼ਲਗਮ ਕੀ ਰੇਟ ਹੈਗਾ?
ਛਲ ਗਿਆ ਹੁਣੇ ਇਹ ਉਹ ਆ ਚੁਕੰਦਰ। ਹਾਂ ਬਾਬਾ ਜੀ, ਚੁਕੰਦਰ ਦਾ ਕੀ ਰੇਟ ਆ ਭਰਾ?
ਵਧੀਆ। ਚੁਕੰਦਰ ਵੀਹ ਰੁਪਏ ਗੁੱਟੀ ਜੀ।
ਇਹ ਹੈਗੀ ਵੀਹ ਰੁਪਈਏ ਗੁੱਟੀ ਆ ਬਈ। ਆਪਾਂ ਨੂੰ ਤਾਂ ਨਹੀਂ ਪਤਾ ਲੱਗਿਆ ਵੀ ਆ ਕੀ ਚੀਜ਼ ਆ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ। ਆ ਪੱਤੇ ਜੇ ਯਾਰ, ਬੰਦ ਗੋਭੀ ਵੀ ਨਹੀਂ ਇਹ ਤੇ ਨਾ ਹੀ ਬਰੋਕਲੀ ਹੈ, ਹੈ ਪੱਤੇ ਜੇ ਜਿਵੇਂ ਸਲਾਦ ਸਲੂਦ ਵਾਸਤੇ ਵਰਤੀ ਜਾਂਦੀ। ਤੇ ਜਿਹਨੂੰ ਇਹਦਾ ਨਾਮ ਪਤਾ ਬਈ ਜ਼ਰੂਰ ਕਮੈਂਟ ਕਰੋ। ਇਹਦਾ ਕੀ ਰੇਟ ਆ?
ਇਹ ਕੱਲ ਵਿਕਿਆ ਜੀ ਸੌ ਰੁਪਏ ਕਿਲੋ, ਅੱਜ ਵਿਕਿਆ ਵੀਹ ਰੁਪਏ ਕਿਲੋ ਜੀ।
ਕੱਲ ਵਿਕਿਆ ਕਿੰਨਾ ਤੇ ਅੱਜ
ਕੱਲ ਸੌ ਰੁਪਏ ਕਿਲੋ ਵਿਕਿਆ ਸੀਗਾ ਜੀ, ਅੱਜ ਵੀਹ ਰੁਪਏ ਕਿਲੋ।
ਕਿੱਥੇ ਟਲਦੇ ਆ ਚੋਬਰ ਕਹਿੰਦੇ। ਹੋਰ ਬਾਈ ਕੀ ਹਾਲ ਆ? ਸਿੱਧਾ ਕਾਇਮ ਆਈ ਵਧੀਆ।
ਬਹੁਤ ਅੱਛੀ
ਤੇ ਬਾਈ ਅੱਜ ਕੀ ਕਰਦੇ ਰੇਟ ਕੱਦੂ?
ਸਾਰੇ ਪੰਦਰਾਂ ਰੁਪਏ ਕਿਲੋ। ਪੰਦਰਾਂ ਰੁਪਏ।
ਕੱਦੂ ਹੈਗਾ ਪੰਦਰਾਂ ਰੁਪਈਏ ਬਾਈ। ਤੇ ਪੇਠਾ?
ਪੇਠਾ ਵੀਹ ਰੁਪਏ।
ਪੇਠਾ ਹੋ ਗਿਆ ਵੀਹ ਰੁਪਈਏ। ਤੇ ਖੀਰੇ ਬਾਈ?
ਖੀਰੇ ਆ ਤਾਂ ਪੱਚੀ ਰੁਪਏ, ਉਹ ਤੀਹ ਰੁਪਏ।
ਇਹ ਪੱਚੀ ਹੋ ਤੀਹ ਹੋ।
ਲੌਕੀ ਪੰਦਰਾਂ ਰੁਪਏ।
ਲੋਕੀ ਕਿ ਲੋਕੀ ਪਹਿਲਾਂ ਹੀ ਕਿਹਾ ਕਰਾਂਗੇ, ਲੋਕੀ ਦਾ ਪਤੰਦਰ ਮੁੜ ਕੇ ਕਹਿੰਦੇ ਲੋਕੀ ਸਾਲੇ ਵੇਚੀ ਜਾਂਦੇ।
ਤੇ ਸੇਬ ਬਾਈ?
ਛੇ ਤੇਰਾਂ ਦਾ ਡੱਬਾ।
ਛੇ ਹੋ ਗਿਆ ਤੇਰਾਂ ਸੌ ਦਾ ਡੱਬਾ।
ਦਸ ਕਿਲੋ ਫੇਰ।
ਐਡਾ ਕੀ ਹੈ ਬਸ ਇਹ?
ਦਸ ਕਿਲੋ ਬਈ, ਹੱਥ ਫੜ ਕੇ, ਹੱਥ ਫੜ ਕੇ ਵੇਖ।
ਇਹ ਹੈ ਫਿਰ ਕੁਆਲਿਟੀ ਵੀ ਦੂਜੀ ਹੈ ਨਾ।
ਕੁਆਲਿਟੀ ਵੇਖ, ਹੱਥ ਫੜ ਕੇ ਵੇਖਣਾ, ਸਿਰ ਪਾੜ ਜੂ, ਇਹਨੂੰ ਕੁਛ ਨਹੀਂ ਹੁੰਦਾ।
ਹਾਂ, ਪੱਕੀ ਗੱਲ, ਪਰ ਆਪਾਂ ਕਾਹਨੂੰ ਪਾੜਨਾ ਸਰ ਹਨਾ। ਆਹ ਬਾਈ ਚੱਪਣ ਟਿੰਡੋ,
ਟਿੰਡੇ ਵੀਹ ਰੁਪਏ।
ਟਿੰਡੋ ਹੋ ਗਏ ਵੀਹ ਰੁਪਏ। ਹੋਰ ਤਾਂ ਨਹੀਂ ਰਹਿ ਗਿਆ ਕੋਣ? ਸਭ ਪੂਰੀਆਂ ਹੋਈਆਂ।
ਟਮਾਟਰ
ਟਮਾਟਰ ਸੱਚ,
ਟਮਾਟਰ ਬਾਈ ਰੁਪਏ।
ਟਮਾਟਰ ਤਾਂ ਯਾਰ ਤੁਸੀਂ ਬੜਾ ਘੈਂਟ ਲਿਆਉਂਦੇ ਲਾਲ ਆਪਦੇ। ਹਾਂ ਹਨਾ। ਇਹਦਾ ਕੀ ਰੇਟ ਸੀ?
ਬਾਈ ਰੁਪਏ।
ਇਹ ਬਾਈ ਰੁਪਈਏ ਆ।
ਇੱਕ ਨੰਬਰ ਕੁਆਲਿਟੀ।
ਠੀਕ ਆ। ਸਟ੍ਰਾਬੇਰੀ ਦਾ ਕੀ ਰੇਟ ਆ ਬਾਈ? ਇਹ ਤਾਂ ਘੱਟ ਹੀ ਲੈ ਜਾਂਦੇ ਆ ਕੋਈ ਤਕੜੇ ਬੰਦੇ ਹੀ।
ਉਹ ਵਿਕਦੀ ਬੜੀ ਐ ਇਹ।
ਇਹ ਇਹਦਾ ਰੇਟ
ਦੋ ਸੌ ਵੀਹ ਰੁਪਏ ਡੱਬੀ। ਟਰੇ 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 ਟਰੇ, ਕਿੱਡੀ ਗੱਲ ਹੈ।
ਦੋ ਸੌ ਵੀਹ ਰੁਪਈਏ ਟਰੇ। ਜੇ ਮੰਨ ਕੇ ਚੱਲ ਅੱਜ ਮੈਂ ਲੈ ਕੇ, ਕਿੰਨਾ ਚਿਰ ਨਹੀਂ ਖਰਾਬ ਹੁੰਦੀ ਇਸ ਤੇ ਫਰਿੱਜ 'ਚ?
ਵਿੱਚ ਵੀ ਵੀ ਦੋ ਦਿਨ ਖਰਾਬ ਨਹੀਂ ਹੁੰਦਾ।
ਦੋ ਦਿਨ ਤੇਰੇ ਸਾਰੀਆਂ ਦੋ ਦਿਨਾਂ 'ਚ ਨਹੀਂ ਖਾਧੀਆਂ ਜਾਂਦੀਆਂ, ਖਾ ਜਾਂਦਾ।
ਵੀਰੇ ਤੂੰ ਕੀ ਕਹਿ?
ਇਹ ਅੱਜ ਉਵੇਂ ਹੀ ਕੰਮ ਚੱਲੀ ਜਾਂਦਾ। ਇੱਧਰ ਛੋਲ ਗਏ, ਜਿਹਨੂੰ ਯਾਰ ਛੋਲ ਗਿਆ ਚਾਹੀਦਾ, ਚੁੱਪ ਕਰਕੇ ਇੱਧਰ ਮੰਡੀ ਦੀ ਨੁੱਕਰ ਜੀ ਤੇ ਆ ਜਾ ਕਰੋ। ਇੱਥੇ ਛੋਲ ਗਿਆ ਛੋਲ ਗਿਆ ਦੁਨੀਆ ਹੋਈ ਪਈ ਨੇ, ਕਹਿੰਦੇ ਤੋਲੀ ਜਾਂਦੇ ਆ ਬਾਈ ਇੱਧਰ ਕੰਡੇ ਤੇ। ਬਾਈ ਛੋਲੀਏ ਦਾ ਕੀ ਰੇਟ ਅੱਜ? ਹੋਰ ਬਾਈ ਕੀ ਹਾਲ? ਬਾਰਾਂ ਤੇਰਾਂ ਰੁਪਈਏ ਹੈ। ਪਹਿਲਾਂ ਪੰਦਰਾਂ ਸੀਗਾ, ਦੋ ਤਿੰਨ ਰੁਪਈਏ ਜਾਨੀ ਘਟ ਗਿਆ, ਗਰਮੀ ਕਰਕੇ ਮੰਦਾ ਹੋ ਗਿਆ ਬਾਈ। ਬਾਕੀ ਹੁਣ ਬਸ ਥੋੜਾ ਚਿਰ ਹੀ ਆਊਗਾ ਛੋਲਗਾ, ਹੁਣ ਰਹਿ ਕਿਹੜਾ ਗਿਆ ਚਿਰ ਕਿ ਨਹੀਂ?
ਨਹੀਂ, ਹਲੇ ਹਲੇ ਤਾਂ ਚੱਲੂਗਾ ਆਪਣਾ ਪੰਜਾਬ ਦਾ, ਹੁਣ ਚੱਲਣਾ ਨਾ ਇਹ ਰਾਜਸਥਾਨ ਦਾ ਕੰਮ।
ਪੰਜਾਬ ਦਾ ਹੁਣ ਆਊਗਾ। ਇਹ ਹੈਗਾ ਮਿੱਤਰੋ ਅੱਜ ਬਾਰਾਂ ਤੇਰਾਂ ਰੁਪਈਏ ਛੋਲਗਾ ਜਿਹੜਾ ਮੰਡੀ ਦਾ ਭਾਅ। ਇਹ ਅੰਦਰਲੀ ਮੰਡੀ ਦਾ, ਇਹ ਤੁਹਾਨੂੰ ਇਕੱਠਾ ਲੈਣਾ ਪਊਗਾ, ਇਹਨਾਂ ਨੇ ਕਿਲੋ ਨਹੀਂ ਦੇਣਾ, ਇਹ ਤਾਂ ਪੰਡ ਲੈਣੀ ਪਊਗੀ ਛੋਲਗੇ ਦੀ, ਪੰਡ ਤੋਂ ਘੱਟ ਨਹੀਂ ਦਿੰਦੇ ਇਹ। ਇੱਧਰ ਜਿਹਨੇ ਪਕੌੜੇ ਪਕੂੜੇ ਖਾਣੇ ਆ ਚਾਹ ਨਾਲ ਚੁਸਕੀਆਂ, ਇੱਧਰਲੇ ਪਾਸੇ ਦੁਕਾਨ ਲੱਗੀ ਆ। ਤੇ ਆਜੋ ਅੱਗੇ ਚੱਲਦੇ ਆ। ਇੱਧਰ ਵਿਆਹ ਵਾਲੇ ਬੰਦੇ ਮਿਲਦੇ ਆ ਜ਼ਿਆਦੇ। ਬਈ ਆਲੂ ਦਾ ਕੀ ਰੇਟ ਆ ਜੀ?
ਆਲੂ ਆ ਸੱਤ ਸੌ ਰੁਪਏ ਦਾ ਕੱਟਾ ਜੀ।
ਤੇ ਜਿਹੜਾ ਇੱਕ ਹੋਰ ਦੂਜਾ ਹੁੰਦਾ, ਕੀ ਨਾਂ ਲੈਂਦੇ ਉਹਨੂੰ?
ਡਾਇਮੰਡ ਆ ਛੇ ਸੌ ਰੁਪਏ ਦਾ ਕੱਟਾ ਜੀ।
ਹਾਂ, ਇਹ ਛੇ ਸੌ ਦਾ ਗੱਟਾ ਬਾਈ। ਇਹ ਯਾਰ ਇੱਥੇ ਕੀ ਰੇਟ ਖੜਾ ਵਾਹਵਾ ਚਿਰ ਦਾ ਨਾ।
ਹਾਂ, ਇਹ ਰੇਟ ਇਹੋ ਜਿਹੀ ਆ ਹਜੇ। ਇਹ ਹੁਣ ਜਦੋਂ ਇੱਥੋਂ ਬਾਹਰ ਦਾ ਆਲੂ ਖਤਮ ਹੋ ਜਾਊਗਾ, ਸਟੋਰ ਦਾ ਚੱਲੂ।
ਹੂੰ ਫੇਰ ਵਧੂ ਘਟੂਗਾ ਬਾਈ।
ਹਾਂ, ਸਟੋਰ ਵਾਲਾ ਚੱਲ ਪਊਗਾ, ਫਿਰ ਰੇਟ ਵੱਧ ਜੂਗਾ।
ਠੀਕ ਹੈ। ਇਹ ਤਾਂ ਮੈਨੂੰ ਲੱਗਦਾ ਵੀ ਬਾਹਲਾ ਨਹੀਂ ਤਾਂ ਹਫਤਾ ਮੈਨੂੰ ਦਸ ਦਿਨ ਹਨਾ ਇੰਨਾ ਹੀ ਖੜਾ, ਉਦੋਂ ਖੁੱਲਣਗੇ।
ਦਸ ਪੰਦਰਾਂ ਦਿਨਾਂ ਵਿਸਾਖੀ ਤੋਂ ਬਾਅਦ ਸਟੋਰ ਖੁੱਲ ਜਾਣਗੇ ਵਿਸਾਖੀ ਤੋਂ ਬਾਅਦ।
ਹਲੇ ਬਾਈ ਇੱਥੇ ਛੇ ਸੱਤ ਰੁਪਈਏ ਚੱਲੀ ਜਾਂਦਾ ਆਲੂ। ਠੀਕ ਆ ਬਾਈ, ਓਕੇ ਜੀ।
ਚਲੋ ਬਾਈ, ਹੋ ਠੀਕ ਹੈ। ਗੰਢੇ ਗੰਢਿਆਂ ਦਾ ਰੇਟ ਹੀ?
ਹਾਂ, ਇਹ ਵੀ ਜੀ ਚੌਵੀ ਰੁਪਏ ਕਿਲੋ ਜੀ।
ਇਹ ਤੇਈ ਰੁਪਈਏ, ਉਹ ਹੈਗਾ ਚੌਵੀ ਰੁਪਈਏ।
ਇਹ ਚੌਵੀ ਰੁਪਏ ਪਿਆਜ਼ ਹੈ।
ਇਹਨਾਂ ਦੋਵਾਂ 'ਚ ਫਰਕ ਇਹ ਕਿਹੜਾ ਵੱਜਦਾ? ਨਾਸਕ।
नासिक दोनों, एक चिट्टा नासिक है और लाल नासिक है।
ਉਹ ਲਾਲ ਨਾਸਕ ਤੇਈ ਰੁਪਈਏ, ਇਹ ਹੈਗਾ ਚਿੱਟਾ ਨਾਸਕ, ਇਹ ਚੌਵੀ ਰੁਪਈਏ। ਠੀਕ ਆ ਬਾਈ, ਅੱਜ ਦਾ ਰੇਟ ਹੈ। ਉਹ ਖੜਾ ਬਾਈ ਠਾਕਰ ਬੇਕਰੀ ਵਾਲਾ, ਇਹ ਬਾਈ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋਗੇ। ਹੋਰ ਬਾਈ ਕੀ ਹਾਲ ਆ? ਗਰਾਊਂਡ ਤੋਂ ਆਏ? ਗਰਾਊਂਡ ਤੋਂ?
ਹਾਂ, ਮਿਹਨਤ ਲਾਇਆ ਦਸ ਮਿੰਟ।
ਚੱਲ ਮਿਹਨਤ ਕਰ ਲਈ ਫੇਰ ਸ਼ੁਰੂ, ਹੁਣ ਛੱਡਣੀ ਨਹੀਂ ਗੀ।
ਹੋਰ ਹੁਣ ਨਹੀਂ ਛੱਡਣੀ, ਅੱਜ ਨਹੀਂ ਛੱਡਣੀ।
ਇਹ ਯਾਰ ਬਾਈ ਕਸੂਰ ਤੇਰਾ ਨਹੀਂ, ਤੇਰਾ ਕੰਮ ਹੋ ਜਾਣਾ।
ਹਾਂ, ਬੈਠਣ ਦਾ ਕੰਮ ਹੈ ਨਾ, ਸਿਟਿੰਗ ਜ਼ਿਆਦਾ ਮੇਰੇ ਕੰਮ 'ਚ।
ਸੀਟਿੰਗ ਵੀ ਜ਼ਿਆਦਾ ਤੇ ਇੱਕ ਸਮਾਨ ਸਭਾ ਵੀ ਉਹ ਜਿਹਾ ਤੇਰੇ ਕੋਲ।
ਉਹ ਜੇ ਨਾਲ ਪਿਆ ਹੁੰਦਾ ਨਾ, ਉਹ ਆਪ ਨੂੰ ਵੀ ਲੱਗਦਾ ਰਹਿੰਦਾ।
ਅਹ ਹੋਰ ਬਾਈ ਠੀਕ ਆ?
ਵਧੀਆ ਵਧੀਆ।
ਇਹ ਬਾਈ ਹੈਗਾ ਬਾਈ ਠਾਕਰ ਬੇਕਰੀ ਵਾਲਾ, ਸ਼ਾਇਦ ਤੁਸੀਂ ਜਾਣਦੇ ਹੀ ਹੋਣੇ ਆ ਸਾਰੇ ਕੋਟਕਪੂਰੇ ਦੇ ਬੰਦੇ। ਠੀਕ ਆ ਬਾਈ, ਓਕੇ ਜੀ। ਤੇ ਆਜੋ ਬਾਈ ਅੱਗੇ ਚੱਲੀਏ ਇੱਧਰ ਨੂੰ, ਸਬਜ਼ੀ ਦੇ ਰੇਟ ਆਪਾਂ ਹੋਰ ਪਤਾ ਕਰਦੇ ਫਿਰਦੇ ਆ। ਇੱਧਰਲੇ ਪਾਸੇ ਪਈ ਆ ਫੁੱਲ ਗੋਭੀ, ਸਹੀ ਗੋਭੀ ਦਾ ਰੇਟ ਇੱਥੋਂ ਪਤਾ ਲੱਗਣਾ ਆਪਾਂ ਨੂੰ। ਬਾਈ ਗੋਭੀ ਦਾ ਰੇਟ ਅੱਜ ਕਿੰਨਾ ਹੋ ਗਿਆ?
ਗੋਭੀ ਦਸ ਰੁਪਏ ਕਿਲੋ ਜੀ।
ਦਸ ਰੁਪਈਏ ਕਿਲੋ ਗੋਭੀ। ਯਾਰ ਪਹਿਲਾਂ ਪੈਂਤੀ ਤੀਹ ਪੈਂਤੀ ਨਹੀਂ ਚੱਲੀ ਜਾਂਦੀ ਸੀ, ਇੱਕੋ ਦਮ ਡਿੱਗ ਪਿਆ ਰੇਟ। ਹੈ ਹੈ
ਦਸ ਰੁਪਏ ਕਿਲੋ।
ਦਸ ਰੁਪਏ, ਦਸ ਰੁਪਏ।
ਅੱਜ ਦਸ ਰੁਪਈਏ ਆ। ਪਤਾ ਨਹੀਂ ਮੈਂ ਖਣੇ ਹਫਤਾ ਹੋ ਗਿਆ ਖਣੀ ਉਦੋਂ ਤੇਜ਼ ਸੀ ਰੇਟ ਨਾ।
ਉਹ ਪੈਂਤੀ ਚਾਲੀ ਵਿਕੀ ਸੀ।
ਹੂੰ, ਇਹ ਰੋਜ਼ ਦਾ ਰੇਟ ਆ ਜਾਣੇ। ਲੈ ਬਈ ਫੁੱਲ ਗੋਭੀ।
ਭਾਈ ਮਟਰ ਵੀ ਸਸਤਾ ਅੱਜ।
ਮਟਰ ਕਿੰਨਾ ਰਹਿ ਗਿਆ?
ਮਟਰ ਹੀ ਪੱਚੀ ਰੁਪਏ ਰਹਿ ਗਏ।
ਮਟਰ ਰਹਿ ਗਿਆ ਪੱਚੀ ਰੁਪਈਏ। ਤੇ ਆਹ ਕਿੰਨੇ ਕਿੰਨੇ ਦੀ ਗੁੱਟੀ ਬਾਈ?
ਕਿਹੜੀ? ਇਹ ਪੰਜਾਹ ਰੁਪਏ ਦੀ।
ਇਹ ਪੰਜਾਂ ਪੰਜਾਂ ਦੀ।
Pendu Kitta.
ਹਾਂ ਬਈ Pendu Kitta, ਹੋਰ ਠੀਕ ਆ ਬਾਈ? ਸਿਹਤਾਂ ਕਾਇਮ ਆ ਕਿ ਮੈਨੂੰ ਵਹਿਮ ਆ?
ਤੇ ਬਈ ਆ ਵੀਡੀਓ ਫੇਸਬੁੱਕ ਤੇ ਪਾਉਂਦੇ ਕੀ ਚੱਕਰ?
ਇਹ YouTube ਤੇ ਵੀ ਆ, Facebook ਤੇ ਵੀ।
ਅੱਛਾ, YouTube।
ਹਾਂ, ਬਸ ਇਹੀ ਆ, ਇਹ ਤੇ ਆ ਜਾਣੀ ਆ ਬਸ ਹੋਰ ਘੰਟੇ ਤੱਕ ਵੀਡੀਓ।
ਅੱਛਾ, YouTube ਤੇ ਪਾਉਂਦੇ ਆ।
ਆ ਹਰੇ ਗੰਢੇ ਪਏ ਆ ਬਈ, ਹਰੇ ਗੰਢਿਆਂ ਦਾ ਰੇਟ ਕਿੰਨਾ ਬਾਈ?
ਹਰਾ ਗੰਡਾ ਬਈ ਵਿੱਚ ਵੀਹ ਰੁਪਏ।
ਇਹ ਵਿੱਚ ਆ ਵੀਹ ਰੁਪਈਏ। ਤੇ ਇੰਨੀ ਮਿਹਨਤ ਲੱਗਦੀ ਆ ਕਹਿੰਦੇ ਫੁੱਲ ਗੋਭੀ ਤੇ, ਫੇਰ ਕਿਤੇ ਜਾ ਕੇ ਤੁਹਾਡੇ ਘਰਾਂ 'ਚ ਬਣਦੀ ਆ ਸਬਜ਼ੀ। ਐਂ ਮਿਹਨਤ ਲਾਉਂਦੇ ਆ। ਛਿੱਲੀ ਚੱਲ ਬਾਈ, ਕੋਈ ਗੱਲ ਨਹੀਂ। ਪਹਿਲਾਂ ਖੇਤਾਂ 'ਚੋਂ ਪੱਟਣੀ ਬਾਈ, ਫਿਰ ਮੰਡੀ 'ਚ ਆ ਕੇ ਛਿੱਲਣੀ ਹਨਾ, ਉਹ ਫੋਲਕ ਜਾਂ ਜਿਵੇਂ, ਫਿਰ ਵਿੱਚੋਂ ਫੁੱਲ ਕੱਢਣਾ ਕਿਤੇ। ਮਿਹਨਤ ਬਹੁਤ ਆ ਬਾਈ ਕਿਸਾਨ ਦੇ ਕੰਮ 'ਚ ਨਾ, ਮਿਹਨਤ ਬਹੁਤ ਆ। ਸਪੋਰਟ ਕਰਿਆ ਕਰੋ ਯਾਰ ਕਿਸਾਨਾਂ ਨੂੰ। ਆਈ ਸਪੋਰਟ ਫਾਰਮਰ ਜਿਵੇਂ ਲਿਖਦੇ ਆ ਨਾ ਗੱਡੀਆਂ ਤੇ, ਉਹ ਸੱਚੇ ਦਿਲੋਂ ਸਪੋਰਟ ਚਾਹੀਦੀ। ਇਹ ਯਾਰ ਕੰਮ ਮੈਨੂੰ ਚਿੱਟੀ ਚਿੱਟੀ ਲੱਗਦੀ ਯਾਰ, ਇਹਦਾ ਕਿੰਨਾ ਰੇਟ ਆ?
ਇਹ ਅਠਾਰਾਂ ਰੁਪਏ ਕਿਲੋ।
ਆਹ ਅਠਾਰਾਂ ਰੁਪਈਏ ਵਾਲੀ ਗੋਭੀ, ਮੈਂ ਵੀ ਉਹੀ ਵੇਖੀ ਜਾਂਦਾ ਨਾ, ਮੈਂ ਕਿਹਾ ਗੋਭੀ ਚ ਲੱਗਦੀ ਚਿੱਟੀ ਚਟਾਰ। ਇਹ ਵਿਕੀ ਅਠਾਰਾਂ ਰੁਪਈਏ ਆ ਬਈ, ਅਠਾਰਾਂ ਰੁਪਈਏ ਕਿਲੋ ਗੋਭੀ ਦਾ ਅੱਜ ਰੇਟ ਆ। ਚਿੱਟੀ ਚਟੋਰ ਗੋਭੀ ਆ, ਜਿਹੜੇ ਵਿਆਹ ਵਾਲੇ ਸ਼ਾਦੀਆਂ ਨੂੰ ਚਾਹੀਦੀ ਆ ਬਾਈ, ਇੱਥੇ ਜੇ ਨੁੱਕਰ ਜੀ ਤੇ ਆ ਬਾਈ। ਆ ਕਿਸਾਨ ਫਰੂਟ ਕੰਪਨੀ ਦੇ ਸਾਹਮਣੇ ਲੱਗੀ ਆ ਟਰਾਲੀ ਹਨਾ, ਕਿਸਾਨ ਫਰੂਟ ਕੰਪਨੀ ਦੇ ਸਾਹਮਣੇ ਲੱਗੀ ਆ ਟਰਾਲੀ, ਜਿਨ੍ਹਾਂ ਨੂੰ ਲੋੜ ਆ ਬਾਈ। ਠੀਕ ਆ ਬਾਈ, ਓਕੇ ਜੀ।
ਬਾਈ ਮਤੀਰੇ ਦੀ ਪੇਟੀ ਕਿੰਨੇ ਦੀ ਆ?
ਇਹ ਬਾਊ ਜੀ ਬਾਈ ਰੁਪਏ ਕਿਲੋ ਹੈ, ਉਹ ਪੰਦਰਾਂ ਰੁਪਏ ਕਿਲੋ।
ਇਹ ਕਿੰਨੇ ਕਿਲੋ ਇਹਦੇ ਚ?
ਇਹ ਹੋਊਗਾ ਸਤਾਰਾਂ
ਸਤਾਰਾਂ ਅਠਾਰਾਂ ਕਿਲੋ। ਹਾਂ, ਇਹ ਪੰਦਰਾਂ ਰੁਪਈਏ ਕਿਲੋ ਆ ਤੇ ਉਹ ਪੇਟੀਆਂ ਜਿਹੜਾ ਪਾਇਆ ਬਾਈ ਤੇਈ ਰੁਪਈਏ ਕਿਲੋ ਆ ਬਾਈ। ਲੈ ਬਾਈ, ਇਧਰ ਨੂੰ ਚੱਲੀਏ ਹੁਣ ਫਿਰ ਆਪਾਂ। ਯਾਰ ਖੀਰੇ ਬਹੁਤ ਵੱਡੇ ਵੱਡੇ ਰੱਖੇ ਆ। ਹਾਂ, ਇਹਦਾ ਕੀ ਰੇਟ ਹੈ?
ਵੀਹ ਰੁਪਏ ਕਿਲੋ।
ਇਹ ਵੀਹ ਰੁਪਏ। ਇਹ ਦੂਜਾ ਹਨਾ?
ਅੱਜ ਬਾਈ ਜੀ ਮਿਰਚ
ਦੇਸੀ ਖੀਰਾ।
ਸਾਡੀ ਨਾਲ
ਲੈ ਲੈ ਯਾਰ, ਗੱਲ ਹੀ ਕੋਈ ਨਹੀਂ ਬਾਈ।
ਰੁਪਏ ਕਿਲੋ ਖੀਰਾ, ਡੇਢ ਸੌ ਰੁਪਏ ਲਸਣ ਹੈ, ਇੱਕ ਸੌ ਸੱਤਰ ਰੁਪਏ ਅਦਰਕ ਹੈ।
ਜਿਹੜੇ ਸਭ ਤੋਂ
ਠੀਕ ਆ ਬਾਈ।
ਟਮਾਟਰ ਪੱਚੀ ਰੁਪਏ।
ਟਮਾਟਰ ਹੈਗਾ ਪੱਚੀ ਰੁਪਈਏ।
ਟਿੰਡੋ ਵੀਹ ਰੁਪਏ।
ਟਿੰਡੋ ਹੈਗਾ ਵੀਹ ਰੁਪਈਏ।
ਪੱਚੀ ਰੁਪਏ।
ਪੇਠਾ ਪੱਚੀ ਰੁਪਈਏ।
ਬੈਂਗਣੀ ਤਾਂ ਧੱਕਣੀ ਆਪਾਂ।
ਹਾਂ ਬਾਈ, ਵੈਂਗਣੀ ਦੱਸ ਬਾਈ।
ਬੈਂਗਣੀ ਕੀ ਭਾਅ ਲਾਈ ਆ?
ਪੱਚੀ ਰੁਪਏ ਕਿਲੋ।
ਪੱਚੀ ਰੁਪਈਏ ਕਿਲੋ ਵੈਂਗਣੀ ਬਾਈ ਲੈਣ ਆਇਆ ਤੇ ਲੈ ਕੇ ਜਾਊਗਾ ਹੁਣ ਵੈਂਗਣੀ। ਆਪਾਂ ਬਾਈ ਕੀ ਲੈਣਾ?
ਟਮਾਟਰ ਲੈਣ ਆਏ ਵੀਰੇ।
ਟਮਾਟਰ ਤੇ ਬਾਈ ਪਿਆ ਵੀ ਟਮਾਟਰ ਵਰਗਾ ਹੀ ਆ। ਠੀਕ ਆ, ਹੋਰ ਬਾਈ ਠੀਕ ਆ ਬਾਈ? ਆ ਬਾਈ ਦਾ ਕੀ ਰੇਟ ਆ ਬੈਂਗਣ ਦਾ?
ਤੀਹ ਰੁਪਏ ਕਿਲੋ।
ਇਹ ਹੈਗਾ ਤੀਹ ਰੁਪਈਏ ਕਿਲੋ।
ਠੱਗੀ ਨਹੀਂ।
ਹੈਂ?
ਚੈਨਲ ਕੀ ਹੈ ਵੀਰੇ?
ਆਪਣਾ Pendu Kitta ਬਾਈ।
Pendu Kitta?
ਹਾਂ, YouTube ਤੇ।
Pendu Kitta ਸਾਡੇ ਢਿਲਵਾਂ ਦਾ ਬੰਦਾ ਇਹ।
ਹਾਂ, ਹੋਰ ਸਿਹਤਾਂ ਠੀਕ ਆ ਬਾਈ? ਕਾਇਮ ਆ ਕਿ ਮੈਨੂੰ ਵਹਿਮ ਆ?
ਮੈਨੂੰ ਮੈਂਬਰ ਨੇ ਦੱਸਿਆ, ਆਪਣੇ ਪਿੰਡ ਵਾਲੇ ਮੈਂਬਰ ਨੇ।
ਅੱਛਾ, ਠੀਕ ਆ।
ਚਾਹ ਪਿਆਈਏ?
ਨਾ ਨਾ, ਮਿਹਰਬਾਨੀ ਬਾਈ, ਮਿਹਰਬਾਨੀ। ਗਾਜਰਾਂ ਕੀ ਰੇਟ ਆ ਬਾਈ ਅੱਜ?
ਗਾਜਰਾਂ ਪੱਚੀ ਰੁਪਏ।
ਗਾਜਰਾਂ ਹੈਗੀਆਂ ਪੱਚੀ ਰੁਪਏ। ਬਾਕੀ ਰੇਟ ਵੀਰੋ ਆਪਾਂ ਪਤਾ ਕਰ ਲਿਆ ਤੇ ਗਾਜਰਾਂ ਦਾ ਰਹਿੰਦਾ ਸੀਗਾ ਤੇ ਬੈਂਗਣ ਦਾ ਰਹਿੰਦਾ ਹੀ ਰੇਟ ਹਨਾ। ਤੇ ਠੀਕ ਆ ਬਾਈ, ਓਕੇ ਓਕੇ। ਬਾਈ ਕੇਲੇ ਦਾ ਕੀ ਰੇਟ ਆ? ਆਹ ਜਿਵੇਂ ਪਿਆ ਪੱਚੀ ਰੁਪਈਏ, ਪੱਚੀ ਰੁਪਈਏ ਕਿਲੋ। ਤੇ ਇਹ ਸਾਰਾ ਕਰੇਟ ਚ ਕਿੰਨੇ ਆ? ਕਿੰਨੇ ਕਿਲੋ? ਵੀਹ ਕਿਲੋ। ਠੀਕ ਆ ਬਾਈ, ਓਕੇ ਜੀ। ਪੱਚੀ ਰੁਪਈਏ ਕਿਲੋ ਬਾਈ ਕੇਲੇ ਅੰਦਰ ਜਿਹੜਾ ਮੰਡੀ ਦਾ ਰੇਟ ਆ।
ਹੋਰ ਬਾਈ ਕੀ ਹਾਲ ਆ? ਠੀਕ ਆ? ਸ਼ਾਂਤੀ ਇਹਨਾਂ ਗੰਢੇ ਹਾਂ।
ਲੈ ਖਬਰ ਸਰਸਾ ਦੀ ਮੰਡੀ ਦੀ।
ਹੋਰ ਮੈਂ ਹਾਂ ਤਾਂ ਹੀ ਬਣਾਈ ਦੀਆਂ ਕਿ ਨਹੀਂ?
ਬਈ ਤੈਨੂੰ ਮਿਲਦਾ ਕੁਛ?
ਐਵੇਂ ਬਣਾਉਣ ਦਾ ਕੀ ਫਾਇਦਾ? ਹੋਰ ਸੁਣਾ, ਵਧੀਆ ਕਾਇਮ ਆ ਸਿਹਤਾਂ?
ਹਾਂ ਬਈ,
ਮਿਹਨਤ ਬਹੁਤ ਕਰਨੀ ਪੈਂਦੀ ਹੈ ਨਾ ਯਾਰ।
ਮਿਹਨਤ ਬਹੁਤ ਆ ਬਈ। ਆਵੇ ਨੱਕੜ ਸੁੱਕੜਾ ਵਿੱਚੋਂ ਗੰਦਾ ਬਹੁਤ ਨਿਕਲਦਾ।
ਕਹਿ ਦਿੰਨੇ ਆ ਆਪਾਂ ਵੀ ਯਾਰ ਦਸ ਰੁਪਈਏ ਮਹਿੰਗੇ ਲਾਈ ਜਾਂਦਾ, ਆਹ ਚੀਜ਼ ਨਹੀਂ ਵੇਂਦੇ ਹਨਾ।
ਹਾਂ ਹਾਂ, ਆ ਵੇਖੋ ਨਾ, ਸਾਰਾ ਗੰਦਾ ਮੰਦਾ ਵਜਨ ਹੀ ਉੱਡੀ ਜਾਂਦਾ ਇਹਦੇ ਤੋਂ।
ਸਹੀ ਗੱਲ ਆ ਨਾ। ਇਹਦੇ ਚ ਗਲੇ ਮਲੇ ਵੀ ਆ, ਉਹਦਾ ਵਜਨ
ਆਹ ਵੀ ਨਿਕਲੀ ਜਾਂਦੇ
ਵਾਹਵਾ ਨਿਕਲ ਜਾਂਦੇ ਯਾਰ ਗਲੇ ਪਲੇ ਜੇ,
ਤੇ ਹੋਰ ਪੰਜ ਕਿਲੋ ਨਿਕਲ ਜਾ।
ਪੰਜ ਸੱਤ ਕਿਲੋ ਨਿਕਲ ਜਾਂਦੇ ਹੈਂ।
ਹੋਰ
ਫਿਰ ਤਾਂ ਰੇਟ ਆਟੋਮੈਟਿਕਲੀ ਵਧਣਾ ਹੀ ਆ।
ਤੇ ਹੋਰ ਹੁਣ ਆਹ ਮਿੱਟੀ ਘੱਟਾ ਜਿਹਾ ਸਾਰਾ ਇਹਦੇ ਚ ਝੜੀ ਜਾਂਦਾ, ਇੱਕੇ ਵਾਰੀ ਤੁਲਿਆ ਸਾਰਾ। ਤੇ ਫਿਰ ਗਾਂਹ ਜਾਂਦੇ ਨੇ ਅਗਲੇ ਨੇ ਦੋ ਘੰਟੇ ਵੱਧ ਹੀ ਸਿੱਟਦੇ ਆ ਹਾੜੇ।
ਹੂੰ ਕਿਹੜਾ ਪਿੰਡ ਆ ਬਾਈ ਤੇਰਾ? ਥਾੜੇ ਮੋੜ। ਤੇ ਜਿਵੇਂ ਆਪਾਂ ਨੂੰ ਕੋਈ ਸ਼ਹਿਰ ਮਾੜਾ ਮੰਗਤਾ ਮਿਲ ਜੇ ਮੇਰੇ ਵਰਗੇ ਨੂੰ ਜਾਂ ਕਿ ਹੋਰ ਬੰਦੇ ਨੂੰ ਮਿਲ ਜੇ, ਉਹਨੂੰ ਆਪਾਂ ਦਸ ਰੁਪਈਏ ਤੁਰੇ ਜਾਂਦੇ ਨੂੰ ਫੜਾ ਦਿੰਦੇ, ਭਾਵੇਂ ਸਹੀ ਹੋਵੇ ਬੰਦਾ।
ਹੂੰ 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 ਹਾਂ ਜੀ, ਹਾਂ ਜੀ, ਹਾਂ ਜੀ,
ਤੇ ਤੂੰ ਮੰਨ ਕੇ ਚੱਲ ਵੀ ਗੰਢੇ ਪੱਚੀ ਲੈ, ਜੇ ਤੂੰ ਤੀਹ ਮੰਗ ਲੈਂਦਾ ਯਾਰ, ਪੱਚੀ ਲਾ ਲਾ ਯਾਰ।
ਹਾਂ ਜੀ, ਹਾਂ ਸਹੀ ਗੱਲ ਆ ਜੀ।
ਹੈਂ, ਐਂ ਕਾਹਤੋਂ ਕਰਦੇ ਆ ਯਾਰ?
ਆ ਸਹੀ ਗੱਲ ਆ ਜੀ, ਨਾਲ ਪਰ ਲੋਕਾਂ ਦੀਆਂ ਆਦਤਾਂ ਯਾਰ।
ਕਰਦੇ ਕਈ ਆ, ਸਾਰੇ ਨਹੀਂ ਕਰਦੇ, ਪਰ ਕਰਦੇ ਨਾ ਜ਼ਿਆਦਾਤਰ ਹਨਾ।
ਹਾਂ, ਬਹੁਤ ਜ਼ਿਆਦੇ। ਜਿੰਨੇ ਯਾਰ ਆਹ ਮੁਲਾਜ਼ਮਾਂ ਨਾਲ ਉਹ ਤਾਂ ਬਾਹਲਾ ਕਰਦੇ ਆ ਬਾਈ।
ਹਾਂ ਹਾਂ, ਜੇ ਮੰਨ ਲੈ ਯਾਰ ਹੁਣ ਚੱਲ ਚੱਲ ਤੂੰ ਮੰਨ ਲਾ ਪੱਚੀ ਲਿਆਇਆ, ਤੈਨੂੰ ਆਪ ਨੂੰ ਤੀਹ ਪੈ ਗਏ, ਤੇ ਤੂੰ ਚੱਲ ਮੰਨ ਲੈ ਯਾਰ ਚਾਲੀ ਵੀ ਮੰਗ ਲਏ, ਉਹ ਦਸ ਰੁਪਈਏ ਆਪਾਂ ਤੁਰੇ ਜਾਂਦੇ ਨੂੰ ਫੜਾਵਾਂਗੇ, ਉਹ ਦਸ ਰੁਪਈਏ ਤੂੰ ਸਗੋਂ ਦੀ ਮਿਹਨਤ ਦੇ ਲਏ, ਉਹ ਨਹੀਂ ਗਿਣਦੇ ਯਾਰ।
ਮੁਲਾਜ਼ਮਾਂ ਨਾਲ ਜਿਹੜੇ ਇਹ ਤਾਂ ਬਾਹਲਾ ਕਰਦੇ ਆ। ਜਿਹੜੇ ਦੇਸੀ ਬੰਦੇ ਆਮ ਉਹ ਨਹੀਂ ਕਰਦੇ ਗੇ। ਹਾਂ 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 ਹਾਂ, ਨਾਲੇ ਅਗਲੇ ਦੇ ਬਾਹਰ ਚ ਜਾ ਕੇ ਦੇਊਂਗਾ।
ਹਾਂ ਹਨਾ, ਅਗਲਾ ਕਹਿੰਦਾ ਪੈਂਤੀ ਲਾ ਲਾ, ਉਹ ਪੰਜ ਰੁਪਈਏ ਤੈਨੂੰ ਬਚੇ।
ਹਾਂ
ਜਿਹੜਾ ਤਾਂ ਉਹ ਬਿਨਾਂ ਮਿਹਨਤ ਕੀਤੇ ਮਾੜਾ ਮੰਗਦਾ, ਉਹਨੂੰ ਆਪਾਂ ਬਿਨਾਂ ਸੋਚੇ ਦਸ ਫੜਾ ਦੇ, ਤੈਨੂੰ ਮਿਹਨਤ ਦੇ ਮਿਲੇ ਪੰਜ।
ਹਾਂ, ਪੰਜ। ਤੇ ਨਾਲੇ ਕੋਈ ਮੈਂ ਹੁਣ ਅਗਲੇ ਦੇ ਬਾਹਰ 'ਚ ਜਾ ਕੇ ਖੜੂੰਗਾ, ਨਾ ਕੋਈ ਟੈਨਸ਼ਨ ਆ, ਨਾ ਕੋਈ ਵਹੀਕਲ ਦਾ ਡਰ ਆ, ਨਾ ਕਾਸੇ ਦਾ ਡਰ ਆ।
ਕਿ ਸਹੀ? ਹਾਂ,
ਅਗਲੇ ਨੇ ਮੈਨੂੰ ਕਹਿਣਾ ਬਾਈ ਪਛਾਂ ਆਈ।
ਪਛਾਣ ਹੀ ਸਹੀ ਗੱਲ ਆ ਯਾਰ। ਸੋਚ ਮੈਂ ਹੀ ਗੱਲਾਂ ਕਰਦਾ ਸੀ ਉਦੋਂ ਬੰਦੇ ਨਾਲ, ਮੈਂ ਕਹਿ ਰਿਹਾ ਸੋਚ ਇੰਨੀ ਕਾਹਤੋਂ ਐ ਹੋ ਗਈ ਲੋਕਾਂ ਨੂੰ।
ਬਸ ਯਾਰ ਲੋਕ ਸੋਚਣਾ ਘਟ ਗਿਆ ਬਾਈ।
ਤੇ ਡਾਕਟਰ ਦੇ ਤੇ ਚਾਹੇ ਅਗਲਾ ਬਿੱਲ ਪੰਜ ਹਜ਼ਾਰ ਬਣਾ ਦੇ, ਚਾਹੇ ਸੱਤ ਹਜ਼ਾਰ ਬਣਾ ਦੇ, ਉੱਥੇ ਜਾ ਕੇ ਦੇ ਆਉਣੇ।
ਹਾਂ ਜੀ, ਹਾਂ ਹਾਂ, ਦੇ ਆਏ।
ਉੱਥੇ ਆਪਾਂ ਡਾਕਟਰ ਨੂੰ ਤਾਂ ਨਹੀਂ ਆਂਹਦਾ ਡਾਕਟਰ ਯਾਰ ਤੂੰ ਟੀਕਾ ਸਾਡੇ ਮਾੜਾ ਲਾ ਦੇ, ਉਹਨੂੰ ਤਾਂ ਕਹਿੰਦਾ ਡਾਕਟਰ ਤੂੰ ਟੀਕਾ ਚੰਗਾ ਲਾ, ਆਰਾਮ ਆ ਜੇ, ਭਾਵੇਂ ਸੌ ਰੁਪਈਆ ਵੱਧ ਲੱਗ ਜੇ, ਪੰਜ ਸੌ ਵੱਧ ਲੱਗ ਜੇ,
ਹਾਂ ਹਾਂ ਹਾਂ, ਆਰਾਮ ਆ ਜੇ। ਵੱਧ ਲੱਗ ਵੱਧ ਲੱਗ ਜੇ।
ਕਿ ਨਹੀਂ ਗੱਲ?
ਸਹੀ ਹੈ ਬਾਈ।
ਤੇ ਬਾਈ ਦਾ ਮਿੱਤਰੋ ਪਿੰਡ ਠਾੜੇ ਆ ਤੇ ਇਹ ਬਾਈ ਵੇਚਦਾ ਤੁਰ ਫਿਰ ਕੇ ਸਬਜ਼ੀ। ਤੇ ਮਿਹਨਤ ਦਾ ਮੁੱਲ ਕੋਈ ਵੀ ਨਾ ਰੱਖਿਆ ਕਰੋ। ਜਿਹੜਾ ਆਪਣਾ ਮੇਨ ਰੋਲ ਹੁੰਦਾ, ਜਿਹੜਾ ਆਪਾਂ ਨੂੰ ਰੇਟ ਵਿਖਾਉਣ ਦਾ, ਜਿਹੜੇ ਆਪਾਂ ਅੰਦਰਲੇ ਰੇਟ ਵਿਖਾਉਂਦੇ ਆ, ਉਹ ਸਿਰਫ ਮੰਡੀ ਦੇ ਰੇਟ ਹੁੰਦੇ ਆ। ਇਹਨਾਂ ਵੀਰਾਂ ਨੇ ਆਪਣੀ ਮਿਹਨਤ ਦੀ ਕਮਾਈ ਲੈਣੀ ਲੈਣੀ ਆ, ਹਨਾ। ਤਾਂ ਮਿਹਨਤ ਵੀ ਬਹੁਤ ਇਹਦੇ ਚ। ਹਲੇ ਬਾਈ ਇਕੱਲੇ ਗੰਢੇ ਕਰੀ ਜਾਂਦਾ ਤੇ ਹੋ ਸਕਦਾ ਜਿਹੜੀਆਂ ਅੱਲਾਂ ਪੰਜਾਂ ਵਾਲੇ ਇਹ ਲਿਫਾਫਾ ਖੋਲਣ ਵਾਲਾ ਬਾਈ ਕਿ ਇਹਦੇ ਚੋਂ ਵੀ ਹਲੇ ਕੀ ਪਤਾ ਕੀ ਨਿਕਲਣਾ ਕਿ ਨਹੀਂ।
ਸਹੀ ਗੱਲ ਆ ਜੀ।
ਤੇ ਹਲੇ ਗਾਂ ਆਲੂ ਪਏ ਹੋਣੇ ਮੇਰੇ ਹਿਸਾਬ ਨਾਲ, ਆਲੂ ਵੀ ਛਾਂਟਣ ਵਾਲੇ ਪਏ ਆ।
ਹਾਂ ਜੀ,
ਤੇ ਬਾਈ ਲੱਗਿਆ ਪਿਆ ਮਿਹਨਤ ਕਰਨ। ਇਹ ਹਰੇਕ ਕੰਮ 'ਚ ਕੰਪੀਟੀਸ਼ਨ ਬਾਹਲਾ ਹੋ ਗਿਆ।
ਬਾਹਲਾ ਜੀ ਬਾਹਲਾ
ਹਾਂ
ਕੰਮ ਨਾ ਮਸ਼ੀਨੀ ਸਾਲੇ ਹੋ ਗਏ ਸਾਰੇ।
ਹੂੰ ਜਿਵੇਂ ਮੰਨ ਲਾ ਵੀ ਮੇਰੇ ਵਾਲੇ ਕੰਮ 'ਚ ਜੇ ਮੈਂ ਬਣਿਆ, ਇਹਦੇ 'ਚ ਪਤਾ ਹੀ ਨਹੀਂ ਹੁਣ ਕਿੰਨੇ ਬਣਾਉਂਦੇ ਹੋਣੇ ਚੱਲ।
ਹਾਂ, ਕਿੰਨੇ ਬਣਾਉਂਦੇ,
ਜਿਵੇਂ ਤੇਰੇ ਵਾਲੇ ਕੰਮ 'ਚ ਰੇਹੜੀ, ਪਤਾ ਹੀ ਨਹੀਂ ਮੈਂ ਆਣਾ ਯਾਰ ਕਿੰਨੇ ਵਿਚਾਰੇ ਕੰਮ ਕਰ ਹੈ ਨਹੀਂ ਕੋਈ ਸਾਹਿਬ ਇੱਧਰ ਨੂੰ।
ਕਿੰਨੇ ਕਾ।
ਹੁਣ ਜਿਹੜੇ ਟਰੱਕ ਵੇਖ ਲਾ ਤੂੰ ਸਾਹਮਣੇ ਬਾਈ, ਉਹ ਵੇਖ ਵੀਡੀਓ ਕਿੰਨੇ ਖੜੇ ਆ।
ਹਾਂ,
ਤੇ ਇਹਨਾਂ ਨੂੰ ਪਤਾ ਨਹੀਂ ਤਾਂ ਤਿੰਨ ਦਿਨ ਹੋ ਗਏ ਖੜਿਆਂ ਨੂੰ, ਕਈਆਂ ਨੂੰ ਚਾਰ ਦਿਨ ਹੋ ਗਏ, ਪੰਜ ਪੰਜ ਦਿਨ ਵੀ ਹੋ ਗਏ।
ਚਾਰ ਕਈਆਂ ਨੂੰ ਇੱਕ ਬੰਦਾ ਮੈਨੂੰ ਦੱਸਿਆ, ਉਹ ਕਹਿੰਦਾ ਮਹੀਨੇ ਤੋਂ ਗੇੜਾ ਲਾਉਣ ਲੱਗਿਆ ਮੈਂ।
ਅੱਛਾ, ਤੇ ਵੇਖ ਲੈ ਯਾਰ, ਮੈਂ ਉਹੀ ਆ ਨਾ ਵੀ ਕੰਪੀਟੀਸ਼ਨ ਬਾਹਲਾ ਹੋ ਗਿਆ ਯਾਰ।
ਹੋਰ ਉਹ ਨਾ ਬਾਈ ਉਹੀ ਡਰਾਈਵਰ ਦਾ ਖਰਚਾ ਪਈ ਗਿਆ, ਉਹੀ ਗੱਡੀ ਦਾ ਮਤਲਬ ਕਿਸ਼ਤ ਉੱਤੇ, ਉਹੀ ਸਾਰਾ ਮਤਲਬ ਵਿਆਜ ਬਣੀ ਜਾਂਦਾ, ਤੇ ਮਹੀਨੇ ਤੋਂ ਗੇੜਾ ਲਾਇਆ ਮੈਂ।
ਹੂੰ ਤੇ ਵੇਖ ਲੈ ਯਾਰ, ਕੀ ਉਹਨੇ ਵਿਚਾਰੇ ਨੇ ਇੱਥੋਂ ਖਾਧਾ ਪੀਤਾ ਹੋਣਾ, ਕੀ ਕਿਵੇਂ ਖਾਧਾ ਪੀਤਾ ਹੋਊ ਸਾਰਾ ਖਾਣ ਪੀਣ ਦਾ ਕਿ ਨਹੀਂ।
ਉਹ ਤਾਂ ਗੱਲ ਆ ਔਖਾ।
ਔਖਾ ਬਹੁਤ ਆ ਬਾਈ।
ਹੁਣ ਤੀਹ ਬੱਤੀ ਹਜ਼ਾਰ ਦਾ ਭੈਣ ਦਾ ਸਾਧਨ ਆ ਇਹ,
ਹਾਂ, ਘੋੜਾ ਬਹੁਤ ਮਹਿੰਗਾ ਹੋਊਗਾ।
ਤੀਹ ਬੱਤੀ ਲੱਖ ਲੱਖ ਨਾਲ ਸੀਗੇ ਤੀਹ।
ਹਾਂ, ਤੀਹ ਬੱਤੀ ਲੱਖ ਦਾ ਹੋਊਗਾ। ਇਹ ਤਾਂ ਸਾਰੇ ਡਰਾਈਵਰ ਰੱਖੇ ਹੋਣੇ ਇਹਨਾਂ ਨੇ।
ਹਾਂ, ਡਰਾਈਵਰ ਹੀ ਆ, ਖਰਚੇ ਮਾਰਦੇ। ਬਾਕੀ ਵੇਲਾ ਯਾਰ ਮਤਲਬ ਵੀ ਕੋਈ ਵੀ ਆਉਣਾ ਇੰਨਾ ਵਿਆਜ ਖੜ ਵਿਆਜ ਬਿਨਾਂ ਬਣੀ ਜਾਂਦਾ।
ਡਰਾਈਵਰ ਵੀ ਤੂੰ ਵੇਖ ਲੈ, ਜੇ ਡਰਾਈਵਰ ਨੂੰ ਇੱਥੇ ਖੜੇ ਨੂੰ ਮਹੀਨਾ ਹੋ ਗਿਆ ਤੇ ਜੇ ਮਾਲਕ ਨੂੰ ਕੁਛ ਬਚੂ, ਮੰਨ ਲਾ ਡਰਾਈਵਰ ਪੰਦਰਾਂ ਹਜ਼ਾਰ ਤੇ ਰੱਖਿਆ ਤੇ ਉਹ ਡਰਾਈਵਰ ਨੂੰ ਤਾਂ ਪੰਦਰਾਂ ਹਜ਼ਾਰ ਦੇਣਾ ਹੀ ਦੇਣਾ ਨਾ ਉਹਨੇ।
ਹਾਂ, ਦੇਣਾ ਹੀ ਦੇਣਾ,
ਤੇ ਉਹਨੂੰ ਗਾਂਹ ਮਾਲਕ ਨੂੰ ਜੇ ਕੋਈ ਚਾਰ ਗੇੜੇ ਬੰਨ ਗਏ ਤੇ ਫੇਰ ਹੀ ਉਹਨੂੰ ਫਾਇਦਾ।
ਐ ਵੀ ਫਾਇਦਾ। ਫੇਰ ਤਾਂ ਡਰਾਈਵਰ ਨੂੰ ਤਾਂ ਹੀ ਫਾਇਦਾ, ਅਗਲਾ ਮਨ ਖੁਸ਼ ਹੋ ਕੇ ਦਿੰਦਾ ਕੋਈ, ਉਹ ਚ ਵੀ ਦੋ ਪੈਸੇ ਬਣਾ ਕੇ।
ਇਹ ਮਨ ਖੁਸ਼ ਹੋ ਕੇ ਦਿੰਦਾ, ਕਿੱਥੇ ਅਗਲੇ ਨੇ ਕਹਿਣਾ ਗੇੜਾ ਇੱਕ ਲੱਗਿਆ ਹੁਣ ਪੰਦਰਾਂ ਹਜ਼ਾਰ ਇਹਨੂੰ ਵੀ ਦੇਣਾ ਕਿ ਨਹੀਂ।
ਹਾਂ,
ਤੇ ਬਾਕੀ ਬਈ ਆ ਵੇਖੋ ਬਾਈ ਦੀ ਮਿਹਨਤ ਗੰਢਿਆਂ ਦੀ ਕਰੀ ਜਾਂਦਾ ਬਾਈ, ਛਾਂਟੀ ਜਾਂਦਾ ਇੱਧਰ ਬਾਈ, ਕੱਢੀ ਜਾਂਦਾ। ਦੇਖੋ ਕਿੰਨਾ ਚਿਰ ਹੋ ਗਿਆ ਬਾਈ ਸਬਜ਼ੀ ਦਾ ਕੰਮ ਕਰਦੇ ਨੂੰ?
ਮੈਨੂੰ ਬਾਈ ਬਾਰਾਂ ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ ਸਾਲ। ਤੋਰੀ ਫੁਲਕਾ 'ਚ ਵਧੀਆ ਚੱਲੀ ਜਾਂਦਾ ਜਾਣੀ।
ਵਧੀਆ ਕਿਤੇ ਭਰਾਵਾ ਘਟ ਗਿਆ, ਕਿਤੇ ਐਂ ਚੱਲੀ ਜਾਂਦੇ ਆ ਬਸ।
ਜੇ ਆਪਾਂ ਕਹਿ ਦਈਏ ਵੀ ਇਹਦੇ ਨਾਲ ਆਪਾਂ ਕੱਲ ਨੂੰ ਯਾਰ ਵੀ ਜੇ ਮੰਨ ਕੇ ਚੱਲ ਵੀ ਨਵਾਂ ਬੰਦਾ ਕੋਈ ਉੱਠਦਾ, ਉਹ ਕਹਦੇ ਮੈਂ ਅੱਜ ਰੇਹੜੀ ਪਾ ਲੈਣਾ ਸਬਜ਼ੀ ਵਾਲੀ ਤੋਂ, ਤੇ ਸਬਜ਼ੀ ਵਾਲੀ ਰੇਹੜੀ 'ਚ ਪਾ ਕੇ ਮੈਂ ਕੱਲ ਨੂੰ ਵੱਡੀ ਦੁਕਾਨ ਕਰ ਲੂੰਗਾ।
ਹਾਂ ਹਾਂ, ਨਹੀਂ ਹੁੰਦੀ,
ਹੈਂ, ਹੁਣ ਨਹੀਂ ਹੁੰਦੀ, ਆਈ ਚਲਾਈ ਆ।
ਆਈ ਚਲਾਈ ਆ ਬਸ,
ਫਿਰ ਬੰਦਾ ਯਾਰ ਕੰਮ ਕਰੇ ਕਿਹੜਾ? ਹੈਂ,
ਢੱਡ ਮਸਾਂ ਪਲਦਾ
ਹਰੇਕ ਦੀ ਸੋਚ ਤਾਂ ਇਹ ਹੁੰਦੀ ਨਾ, ਚੱਲ ਮੈਂ ਕਹਿਣਾ ਰੇਹੜੀ ਪਾ ਲੈਣਾ, ਰੇਹੜੀ ਤੋਂ ਗਾਂਹ
ਯਾਰ। ਮੇਰੀ ਗੱਲ ਸੁਣ, ਸੌ ਰੁਪਏ ਦਾ ਮੇਰਾ ਤੇਲ ਮੱਚ ਜਾਂਦਾ ਇਹਦੇ।
ਇਹ ਤੇਰੀ ਤੇਲ ਵਾਲੀ ਆ ਨਾ ਸਕੂਟਰ ਤੇ ਪੈਡਲ।
ਹਾਂ, ਵਿੱਚੋਂ ਰਿਪੇਅਰ ਆ ਤਾਂ ਮਹੀਨੇ ਦੋ ਮਹੀਨਿਆਂ ਤੋਂ ਹਜ਼ਾਰ ਦੋ ਹਜ਼ਾਰ ਰੁਪਇਆ ਹੋਰ ਲੱਗ ਜਾਂਦਾ।
ਹਾਂ, ਸਹੀ ਗੱਲ ਆ ਯਾਰ ਹਨਾ। ਇਹ ਸਕੂਟਰੀ ਇਹ ਪੈਂਥਰ ਮੈਨ ਖਾਂਦੀ ਵੀ ਜ਼ਿਆਦਾ ਥੋੜਾ ਹੈ ਕਿ ਨਹੀਂ?
ਹੂੰ, ਜ਼ਿਆਦੇ ਖਾਂਦੀ ਹੁੰਦੀ ਹੈ।
ਇਹ ਜਾਨ ਜ਼ਿਆਦਾ ਹੁੰਦੀ ਨਾ। ਆਈਂ ਚਲਾਈ ਚੱਲੀ ਜਾਂਦੀ ਹੈ ਬਾਈ। ਤੇ ਬਾਈ ਕੀ ਕੋ ਵੇਚਦਾ ਨਾ? ਆਲੂ ਹੋ ਗਏ, ਗੰਢੇ ਹੋ ਗਏ, ਵੱਲਾਂ ਹੋਊਗਾ,
ਹਾਂ, ਬਸ ਇਹੋ ਜਿਹਾ ਕੁਛ ਹੀ ਰੱਖੀਦਾ ਬਾਹਲਾ ਯਾਰ। ਮਾੜੇ
ਇਹੋ ਜਿਹਾ ਕੁਛ ਹੀ ਵੇਚਦਾ। ਫਲ ਫਰੂਟ ਨਹੀਂ ਲੈ ਕੇ ਆਂਦਾ? ਉਹ ਨਹੀਂ ਵੇਚਦੇ ਕਿ?
ਮੈਂ ਵੇਚਿਆ ਹੀ ਨਹੀਂ ਕਿਤੇ ਯਾਰ।
ਹਾਂ ਹਾਂ ਠੀਕ ਆ। ਮੁੰਡੇ ਬਾਈ ਵਧੀਆ?
ਦੋ ਗੁੱਡੀਆਂ ਭਰਾਵਾ, ਇੱਕ ਮੁੰਡਾ, ਉਹ ਵਿਚਾਰਾ ਲੱਤੋਂ ਹੈਂਡੀਕੈਪ ਦਾ।
ਹਾਂ ਹਾਂ ਹੈਂਡੀਕੈਪ ਹੈ। ਫਿਰ ਉਹ ਵਿਚਾਰਾ ਘਰੇ ਹੀ ਹੁੰਦਾ?
ਇਹ ਕੇਰਾਂ ਨੂੰ ਰੇੜਾ ਲੈ ਕੇ ਦਿੱਤਾ ਮੋਟਰਸਾਈਕਲ ਵਾਲਾ, ਹਾਂ, ਉਹ ਤੇ ਮਾੜਾ ਮੋੜ ਕਰ ਲੈਂਦਾ।
ਉਹ ਚਲਾ ਲੈਂਦਾ। ਤੇ ਹੁਣ ਬਾਈ ਕਿਵੇਂ ਹੈਂਡੀਕੈਪ ਕਿਵੇਂ ਹੋ ਗਿਆ?
ਬਾਈ ਕਿਤੇ ਬੁਖਾਰ ਬਖੂਰ ਚ ਨਾ ਟੀਕਾ ਲੱਗ ਗਿਆ ਉਹਦੇ ਨਾੜ ਨੂੜ ਉਦੋਂ ਦਾ ਹੋਇਆ ਵਾ।
ਅੱਛਾ, ਹਾਂ ਹਾਂ ਮਾੜੀ ਗੱਲ ਆ ਯਾਰ। ਇੱਕ ਲੱਤ ਜਾਨੀ ਕੰਮ ਨਹੀਂ ਕਰਦੀ। ਹਾਂ ਵੇਖੋ ਦੋਸਤੋ, ਮਜਬੂਰੀਆਂ ਹੀ ਮਾਰ ਦਿੰਦੀਆਂ ਕਈ ਵਾਰੀ ਬੰਦੇ ਨੂੰ ਹਨਾ।
ਸਹੀ ਗੱਲ ਆ ਭਰਾਵਾ, ਉਹੀ ਜਿਵੇਂ ਬਰਾਬਰ ਦਾ ਹੁੰਦਾ ਤੇ।
ਸਹਾਰਾ ਬਣਦਾ। ਸਹੀ ਆ ਬਾਈ।